ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਬੱਚੇ ਤੋਂ ਬਿਨਾਂ ਤੇ ਇੱਕ ਤਾਜੀ ਸੂਈ ਗਾਂ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਭਾਈ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪੰਝੱਤਰ ਦੋ ਨੱਬੇ ਇਕਹੱਤਰ ਚਾਰ ਇਕਿਆਸੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਫਿਰ ਆਪਣੇ ਕੋਲ
ਇੱਕ ਗਾਈ ਭਾਜੀ ਤਾਜੀ ਸੂਈ ਤੇ ਦੋ ਮੱਝਾਂ ਛੋਟੇ ਭਾਅ 'ਚ।
ਹਾਂਜੀ ਦੋ ਮੱਝਾਂ ਛੋਟੇ ਪਾ ਜਾਣਾ।
ਹਾਂਜੀ ਭਾਜੀ।
ਚਲੋ ਪਹਿਲਾਂ ਗਾਂ ਹੀ ਦਿਖਾ ਦਈਏ ਆਪਾਂ ਫਿਰ।
ਹਾਂਜੀ ਭਾਜੀ। ਇਹ ਤਾਜੀ ਸੂਈ ਜੀ ਭਾਜੀ।
ਕਿੰਨੇ ਦਿਨ ਹੋਏ ਸੂਈ ਨੂੰ?
ਸੂਈ ਨੂੰ ਪੰਜ ਛੇ ਦਿਨ ਹੋਏ ਜੋ।
ਆ ਬੱਚਾ ਜੀ।
ਪੰਜ ਛੇ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਬਾਕੀ ਨਿੱਕੇ ਨਿੱਕੇ ਸਿੰਗ ਵੀ ਇਹਦੇ ਹੈਗੇ ਆ।
ਭਾਜੀ ਥਾਂ ਥੂਣ ਬੜਾ ਵਧੀਆ ਲੱਗਾ ਜੀ।
ਆ ਜਾ, ਲੈ ਆਓ ਜੀ।
ਇਹ ਵੀ ਹਰੀ ਭਾਈ ਠੰਡੀ ਸੀਲ ਬੈਠ ਜੋ।
ਤੇ ਮਗਰ ਕੀ ਇਹਦੇ?
ਮਗਰ ਇਹਦੇ ਬੱਚਾ ਜੋ।
ਮਗਰ ਭਾਜੀ ਬੱਚਾ ਜੀ।
ਠੀਕ ਆ।
ਹਾਂਜੀ।
ਚਵਾ ਚੂ ਓਕੇ ਪੂਰਾ?
ਮੈਂ ਨਹਾ ਦੇ ਵਿਖਾ ਦਿੰਦੇ ਬੱਚਾ ਲਾ ਕੇ।
ਮੈਂ ਨਾ ਵਿਖਾ ਦੇਣੇ ਭਾਜੀ ਉਹਨੇ ਬੱਚਾ ਲਾ ਕੇ।
ਹਾਂ, ਦੇਖ ਸਕਦੇ ਬੱਚਾ ਛੱਡਤਾ ਥੱਲੇ, ਚਵਾ ਵੀ ਕਹਿੰਦੇ ਦਿਖਾ ਦਿੰਦੇ ਆ।
ਹਾਂਜੀ।
ਤੇ ਸੂਈ ਨੂੰ ਕਿੰਨੇ ਦਿਨ ਦੱਸਿਆ ਸੀ?
ਸੂਈ ਨੂੰ ਪੰਜ ਛੇ ਦਿਨ ਹੋਏ ਜੇ ਭਾਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਲਾ ਲੇ ਕੋਈ ਵੀਰ ਭਰਾ, ਕੋਈ ਬੌਲਾ ਲਾ ਲੇ, ਗਿਆਰਾਂ ਲੀਟਰ ਹੋਊਗਾ ਤਿਆਰ, ਕੋਈ ਦਸ ਲੀਟਰ ਆਪਣਾ ਕੰਡੇ ਵਾਲਾ ਮੰਨੇ।
ਅੱਛਾ, ਤਿਆਰ ਜਿਹੜਾ ਬਿਲਕੁਲ ਜਿਹੜਾ ਘਰੋਂ ਚਵਾ ਕੇ ਦੋਗੇ।
ਦੋ ਟਾਈਮ ਭਾਜੀ ਕੋਈ ਆਪਣਾ ਵੀਡੀਓ ਕਾਲ ਤੇ ਚਵਾਈ, ਜਿਹੜਾ ਦੂਰ ਦਾ ਲਾਗੋ ਆਪਣਾ ਚਵਾਈ ਕਰਕੇ ਖੜੇ।
ਹਾਂਜੀ ਭਾਜੀ।
ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਹਰੀ ਭਾਜੀ ਬਾਰਾਂ ਤੇਰਾਂ ਕਿਲੋ ਖੁੱਲਾ ਚਵਾਈ ਜਾਊਗੀ।
ਠੀਕ ਆ, ਠੀਕ ਆ।
ਹਾਂਜੀ
ਤੇ ਚਲੋ ਫਿਰ ਦਿਖਾਈਏ ਚਵਾ ਫਿਰ ਇਹਦਾ ਆਪਾਂ। ਬਾਕੀ ਉਤਰਾਂ ਵੀ ਥੱਲਿਓਂ ਵੀ ਸਫਾਈ ਜੇ ਚਲੋ ਜਿੰਨੀ ਵੀ ਆ, ਬਾਕੀ ਹੈ ਗਰਮੀਆਂ 'ਚ ਚੋਣ ਵਾਲੀ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਭਾਜੀ। ਆ ਵੇਖੋ ਥਣ ਭਾਜੀ।
ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਆ ਵੇਲੇ ਥਣਾਂ ਦਾ ਚਵਾ। ਐ ਭਾਜੀ ਪੂਰੀ ਮੋਟੀ ਧਾਰ ਜੀ।
ਠੀਕ ਆ,
ਹਾਂਜੀ। ਆ ਵੇਖੋ ਚਵਾ ਭਾਜੀ।
ਠੀਕ ਹੈ, ਕੋਈ
ਕੋਈ ਯਾਰ ਭਾਜੀ ਭੂਰ ਛਿੱਟਾ ਨਹੀਂ ਹੈਗਾ,
ਕੋਈ ਭਾਜੀ ਰੱਸੀ ਨਹੀਂ ਪਾਉਣੀ।
ਰੱਸੀ ਪਾਉਣ ਦੀ ਲੋੜ ਨਹੀਂ ਆ।
ਹਾਂਜੀ, ਬਹੁਤ ਠੰਡੀ ਤੇਰੀ ਵੈੜ ਜੀ।
ਠੰਡੀ ਸੀਲ ਵੈੜ, ਬਾਕੀ ਥਣ ਬੜਾ ਚੰਗਾ ਲੱਗਾ ਜੋ।
ਠੀਕ ਆ।
ਥਣ ਥੁਣ ਬਹੁਤ ਚੰਗਾ ਲੱਗਾ ਸਾਨੂੰ।
ਹਾਂਜੀ ਭਾਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਹਰੀ ਭਾਜੀ ਇਹਦਾ ਭਾਵੇਂ ਪੈਂਤੀ ਕਰਾ ਲਓ, ਤੀਹ ਦੀ ਦੇ ਦਾਂਗੇ ਪੱਕੀ।
ਹਾਂਜੀ, ਅੱਛਾ, ਤੀਹ ਹਜ਼ਾਰ ਦੀ ਦੇ ਦੋਗੇ, ਬਾਕੀ ਛੋਟ ਛਾੜ ਮੌਕੇ ਤੇ ਹੋਰ ਕਰ ਦੋਗੇ।
ਹਾਂਜੀ ਭਾਜੀ। ਕਰ ਦਾਂਗੇ ਭਾਜੀ, ਹਜ਼ਾਰ ਰੁਪਇਆ ਛੋੜ ਕਰ ਦਾਂਗੇ।
ਠੀਕ ਹੈ ਜੀ,
ਹਾਂਜੀ ਭਾਜੀ।
ਵੇਖੋ ਭਾਜੀ ਥਣ ਵੱਛੀ ਦਾ, ਥਣ ਵਿਖਾਓ ਇੱਕ ਵਾਰੀ ਜਾ ਕੇ।
ਥਣ ਭਾਜੀ ਚੰਗਾ ਇਹਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਹੁਤ ਵਧੀਆ ਥਣ ਲੱਗਾ
ਤੇ ਹੁਣ ਜਿਹੜੀ ਇੱਕ ਆ ਗਈ, ਹੁਣ ਮੱਝਾਂ ਤੁਹਾਨੂੰ ਦਿਖਾ ਦਈਏ।
ਮੱਝ ਜੀ ਮੋਟੀ ਵਧੀਆ।
ਇਹਦੇ ਕੋਲ ਕਿੰਨਾ ਹੈ ਦੁੱਧ?
ਦੁੱਧ ਹਰੀ ਭਾਜੀ ਇਹ ਸੱਤ ਕਿਲੋ ਪੱਕਾ ਕੰਡੇ ਵਾਲਾ।
ਪੱਕਾ ਦੁੱਧ ਹੈਗਾ ਜੀ ਸੱਤ ਲੀਟਰ।
ਹਾਂਜੀ ਭਾਜੀ, ਹਾਂਜੀ
ਅੱਛਾ, ਤੋਰ ਦਈਏ ਫਿਰ। ਤੇ ਮਿਲਦੀ ਕਿੱਦਾਂ?
ਮਿਲਦੀ ਭਾਜੀ ਭਾਂਡੇ ਤੇ ਹੀ।
ਕੁੰਡੀ ਛੋਟੀ ਛੋਟੀ। ਸਾਡੇ ਕੋਲ ਵੈਸੇ ਭਾਜੀ ਰਾਤੀ ਨੂੰ ਟੀਕਾ ਲਵਾਇਆ ਜੀ ਆਣ ਕੇ।
ਅੱਛਾ,
ਹਾਂਜੀ, ਉਸੇ ਪਹਾੜੇ ਤੇ ਸੋ ਗਏ ਜੀ।
ਦੁੱਧ ਇਹਦੇ ਕੋਲ ਸੱਤ ਲੀਟਰ ਜਿਹੜਾ ਪੱਕਾ ਦੱਸਦੇ ਆ, ਉਹ ਤੁਸੀਂ ਚਵਾਈ ਕਰਕੇ ਖੜਨੀ। ਇਹਦੇ ਅਗਲੇ ਥਣਾਂ ਦਾ ਸਾਈਜ਼ ਵੀ ਜਿਹੜਾ ਕਾਫੀ ਚੰਗਾ ਵਾ, ਤੁਹਾਨੂੰ ਲਾਗੇ ਤੋਂ ਚੰਗੀ ਤਰ੍ਹਾਂ ਦਿਖਾ ਦਿੰਨੇ।
ਵਧੀਆ ਹਰੀ ਭਾਜੀ, ਠੰਡੀ ਸੀਲ ਤੋਂ ਝੋਟੀ।
ਹਾਂਜੀ
ਠੀਕ ਹੈ।
ਹਾਂਜੀ, ਇਹਦਾ ਭਾਜੀ ਹਰੀ ਭਾਜੀ ਕੱਟਾ ਮਰ ਗਿਆ ਸੀ, ਉਹ ਤੇ ਨੌ ਦਸ ਕਿਲੋ ਸੀ ਝੋਟੀ ਥੱਲੇ,
ਅੱਛਾ, ਠੀਕ ਆ।
ਹਾਂਜੀ, ਥੋੜਾ ਜਿਹਾ ਹੇਰਵਾ ਕੀਤਾ ਇਹਨੇ, ਬਾਕੀ
ਹੁਣ ਥੋੜਾ ਹੇਰਵਾ ਕੀਤਾ ਝੋਟੀ ਨੇ।
ਤੇ ਆਹ ਥਣ ਇਹਦੇ ਦੇਖ ਸਕਦੇ ਜੇ, ਬਾਕੀ ਪਿਛਲੇ ਥਣ ਵੀ ਪ੍ਰੋਪਰ ਹੱਥ 'ਚ ਆਉਣ ਵਾਲੇ ਆ ਤੇ ਅਗਲੇ ਥਣ ਵੀ ਜਿਹੜੇ ਪ੍ਰੋਪਰ ਵਧੀਆ ਵਾ।
ਸਾਲ ਬੜੀ ਝੋਟੀ ਭਾਜੀ। ਹਾਂਜੀ, ਬਹੁਤ ਵਧੀਆ।
ਜਿਹੜੇ ਪਿਛਲੇ ਥਣ ਵੀ ਇੱਕ ਵਾਰੀ ਤੁਹਾਨੂੰ ਪਿੱਛੋਂ ਦਿਖਾ ਦਈਏ ਇਸ ਤਰ੍ਹਾਂ, ਆਹ ਦੇਖ ਸਕਦੇ ਜੀ।
ਹਾਂਜੀ ਹਾਂਜੀ,
ਠੀਕ ਹੈ,
ਵਧੀਆ ਹਰੀ ਭਾਜੀ, ਕੱਦ ਕਾਠ ਵਾਲੀ ਝੋਟੀ ਜੋ, ਸਾਂਭਣ ਵਾਲੀ ਝੋਟੀ।
ਇਸ ਤਰ੍ਹਾਂ ਇਹ ਆ, ਚਲੋ ਠੀਕ ਹੈ, ਜਿਹੜੀ ਝੋਟੀ ਦਾ ਕੱਦ ਕਾਠ ਵੀ ਚੰਗਾ।
ਹਾਂਜੀ ਭਾਜੀ,
ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਇਹਦਾ ਭਾਵੇਂ ਪੰਜਾਹ ਕਰਾ ਲਓ, ਸੰਤਾਲੀ ਹਜ਼ਾਰ ਦੀ ਭਾਜੀ ਦੇ ਦਾਂਗੇ।
ਹਾਂਜੀ, ਸੰਤਾਲੀ ਹਜ਼ਾਰ ਦੀ।
ਹਾਂਜੀ ਭਾਜੀ,
ਮੌਕੇ ਤੇ ਹੋਰ ਕਰ ਦੋਗੇ ਮਾਨ?
ਕਰਦਾ ਕਰਦਾ ਭਾਜੀ,
ਕਰ ਦਾਂਗੇ ਭਾਜੀ ਮਾਨ ਤਾਨ, ਫੋਨ ਲਾ ਕਰ ਦਾਂਗੇ ਭਾਜੀ।
ਚਲੋ ਕੋ ਫੋਨ ਲਾਵੇ ਇੱਕ ਵਾਰੀ, ਹਨਾ।
ਯਾਰ ਹੋਰ ਛੱਡ ਦਾਂਗੇ ਭਾਜੀ, ਪੂਰੇ ਛਿਆਲੀ ਦੀ ਦੇ ਦਾਂਗੇ।
ਅੱਛਾ, ਛਿਆਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਭਾਜੀ,
ਤੇ ਹੁਣ ਇੱਕ ਆ ਨੀਲੀ ਦੀ ਮੱਝ ਆ ਗਈ ਆ,
ਨੀਲੀ ਦੀ ਭਾਜੀ ਮੱਝ ਆ ਗਈ, ਵੱਡੀ ਮੱਝ।
ਭਾਰੇ ਪੱਲੇ ਦੀ ਮੱਝ ਆ ਜਿਹੜੀ ਇਹ ਵੀ।
ਹਾਂਜੀ ਭਾਜੀ,
ਉਮੀਦ ਇਹਨੇ ਸੱਜਣ ਨੇ ਦੁੱਧ ਚੰਗਾ ਚਵਾਇਆ ਹੋਣਾ ਵਾ। ਤੇ ਇੱਕ ਹੁਣ ਕਿੰਨਾ ਵੀਰ ਜੀ ਇਹਦੇ ਕੋਲ ਦੁੱਧ?
ਦੁੱਧ ਹਰੀ ਭਾਜੀ ਇਹਦੇ ਸੱਤ ਕਿਲੋ ਹੋਊਗਾ, ਕੋਈ ਛੇ ਕਿਲੋ ਮੰਨੇ ਆਪਣਾ।
ਅੱਛਾ ਅੱਛਾ, ਪੱਕਾ ਦੁੱਧ ਜਿਹੜਾ ਹੈਗਾ ਛੇ ਲੀਟਰ।
ਹਾਂਜੀ ਭਾਜੀ, ਪੱਕਾ ਭਾਜੀ, ਬਾਕੀ ਨੀਲੀ ਦੀ ਝੋਟੀ।
ਪੱਕਾ ਪੱਕਾ ਭਾਜੀ।
ਲੈ ਜਾਓ ਜੀ।
ਇਹ ਵੀ ਯਾਰ ਭਾਜੀ ਪਹਾੜੇ ਦੇ ਝੋਟੀ।
ਠੀਕ ਆ।
ਹਾਂਜੀ ਹਾਂਜੀ, ਇਹਨੂੰ ਦੋ ਕੁ ਮਹੀਨੇ ਹੋਏ ਗਾਂ ਬਣੀ ਨੂੰ ਵੀ, ਘਰ ਵਾਲਾ ਮੁਤਾਬਕ ਕਹਿਣ ਤੇ ਆਪਾਂ ਭਾਜੀ ਖਾਲੀ ਕਰਕੇ ਦੇਵਾਂਗੇ।
ਅੱਛਾ, ਠੀਕ ਆ। ਬਾਕੀ ਇਹਦੀਆਂ ਦੁੱਧ ਵਾਲੀਆਂ ਨਿਸ਼ਾਨੀਆਂ ਆਪਾਂ ਦੇਖ ਸਕਦੇ, ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਥਣ ਵੀ ਅਗਲਾ ਪਿਛਲਾ ਥਣ ਲਗਭਗ ਇੱਕੋ ਜਿਹੇ ਸਾਈਜ਼ ਦਾ ਹੀ ਆ।
ਥਾਂ ਥਣ ਬਾਕੀ ਚੰਗਾ ਲੱਗਾ। ਹਾਂਜੀ ਭਾਜੀ,
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਹਰ ਭਾਜੀ ਇਹਦਾ ਮੈਂ ਅੜਤਾਲੀ ਹਜ਼ਾਰ ਕਰਾ ਲਓ, ਪੰਤਾਲੀ ਹਜ਼ਾਰ ਦੀ ਪੂਰੀ ਦੇ ਦਾਂਗੇ, ਪੱਕੀ ਦੇਣਾ।
ਅੱਛਾ ਅੱਛਾ, ਪੰਤਾਲੀ ਹਜ਼ਾਰ ਦੀ ਦੇ ਦੋਗੇ।
ਕਰ ਦਾਂਗੇ ਭਾਜੀ ਮਾਨ ਤਾਨ ਵਿੱਚ ਕਰ
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ,
ਕਰਦਾ ਕਰਦਾ
ਦਾਂਗੇ ਭਾਜੀ। ਆਪਣੀਆਂ ਚੋ ਚਵਾ ਕੇ ਆਪਣੀਆਂ ਖੜੋ ਤਸੱਲੀ ਕਰਕੇ, ਸੋਇਆ ਸਵਾਇਆ ਮਾਲ ਆ।
ਤਸੱਲੀ ਕਰਕੇ ਹਨਾ, ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਚਾ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ ਭਾਜੀ, ਸਾਹਮਣੇ ਤੁਹਾਡੇ।
ਆਪਣੀ ਇੱਥੇ ਆਓ, ਆਪਣੀ ਚਵਾਈ ਕਰੋ, ਤਸੱਲੀ ਕਰੋ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।